ਮਿੱਤਰੋ, ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂ ਬਈ, ਕੀ ਹਾਲ ਆ?
ਠੀਕ ਆ ਬਾਈ।
ਠੀਕ ਠਾਕ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਆਪ- ਆਪਣੇ ਕੋਲੇ ਅੱਠ ਸੌ ਪਚਵੰਜਾ, ਇਹ ਮਾਡਲ ਕਿਹੜਾ?
ਅੱਠ ਮਾਡਲ ਆ ਬਾਈ।
ਦੋ ਹਜ਼ਾਰ ਅੱਠ ਮਾਡਲ ਦਾ, ਨੰਬਰ ਪੰਜਾਬ ਆ?
ਹਾਂਜੀ।
ਪੰਜਾਬ ਦਾ ਟਰੈਕਟਰ ਦਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ?
ਚਾਰੇ ਟਾਇਰ ਬਾਈ ਨਵੇਂ ਆ, ਬਿੱਲ ਦੇ ਦਾਂਗੇ।
ਠੀਕ ਆ, ਚਾਰੇ ਟਾਇਰ ਜਮਾਂ ਨਵੇਂ ਆ। ਬਿੱਲ ਤੁਹਾਡੇ ਕੋਲੇ ਆ ਬਾਈ?
ਹਾਂਜੀ ਹਾਂਜੀ।
ਠੀਕ ਆ, ਰੰਗ ਰੇਟ ਦੀ ਗੱਲ ਕਰੀਏ, ਰੰਗ ਦੀ?
ਬਾਈ ਸਾਰਾ ਰੀਜਨਲ ਆ, ਕਿਤੋਂ ਨਹੀਂ ਹੋਇਆ।
ਨਹੀਂ ਬਈ, ਫੁੱਲ ਗਾਰੰਟੀ ਆ?
ਹਾਂਜੀ ਹਾਂਜੀ।
ਰੰਗ ਪੇਂਟ ਦੀ ਫੁੱਲ ਗਾਰੰਟੀ ਆ। ਇੰਜਨ ਗੇਅਰ ਦਾ ਸਾਰਿਆਂ ਤੋਂ ਮੇਨ ਗੱਲ ਆ, ਕਿਵੇਂ ਆ ਬਾਈ?
ਗਾਰੰਟੀ ਆ ਬਾਈ ਪੂਰੀ, ਵਾਹ ਕੇ ਲੈ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਆ ਬਾਈ, ਸਮਾਨ ਟਰੈਕਟਰ ਨਾਲ ਬਾਈ?
ਸਮਾਨ ਡੰਡਾ, ਫੱਟੀ, ਛਤਰੀ ਬਾਈ, ਡੈਕ ਵੀ ਦੇ ਦਾਂਗੇ ਨਾਲ।
ਠੀਕ ਆ, ਡੰਡਾ, ਫੱਟੀ, ਛਤਰੀ, ਡੈਕ ਸਾਰਾ ਸਮਾਨ ਨਾਲ ਆ। ਤੇ ਬਾਈ ਹੁਣ ਦੀਵਾਲੀ ਆ ਗਈ ਤੇ ਕੀ ਆਫਰ ਦਿਓਗੇ ਇਹਦੇ ਨਾਲ? ਡਿਮਾਂਡ ਇਹਦੀ ਕੀ ਆ?
ਡਿਮਾਂਡ ਬਾਈ ਤਿੰਨ ਚਾਲੀ।
ਤਿੰਨ ਚਾਲੀ ਡਿਮਾਂਡ ਆ, ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ।
ਤਿੰਨ ਪੰਦਰਾਂ ਦਾ ਬਈ ਦੇ ਦਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਤਾਂ ਟਰੈਕਟਰ ਦੇ ਦਿਓਗੇ? ਤੇ ਆਫਰ ਕੀ ਆ?
ਹਾਂਜੀ। ਔਰ ਬਈ ਜਿਹੜਾ ਵੀ ਬੰਦਾ ਟਰੈਕਟਰ ਲੈ ਕੇ ਜਾਂਦਾ, ਉਹਦੇ ਨਾਲ ਆਪਾਂ ਚਾਬੀ ਨਾਲ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਆ।
ਹਾਂਜੀ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਤਾਂ ਟਰੈਕਟਰ ਤੇ ਜਿਹੜਾ ਟਰੈਕਟਰ ਲੈ ਕੇ ਗਿਆ ਚਾਬੀ ਨਾਲ ਹਜ਼ਾਰ ਰੁਪਈਆ।
ਹਾਂਜੀ।
ਠੀਕ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਹੜੇ ਪਿੰਡ ਵਿਕਾਊ ਆ ਇਹ?
ਪਿੰਡ ਰੋਡੇ ਬਾਈ, ਜ਼ਿਲ੍ਹਾ ਮੋਗਾ।
ਤੇ ਨੰਬਰ ਬੋਲੀ।
ਅਠਾਨਵੇਂ ਪੰਜ ਬਵੰਜਾ ਬਵੰਜਾ ਜ਼ੀਰੋ ਛੱਬੀ।
ਹੁਣ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਫੁੱਲ ਕਰਦੀ।
ਠੀਕ ਆ ਬਾਈ, ਕੋਈ ਨੀ। ਠੀਕ ਆ ਬਾਈ, ਕੋਈ ਨੀ।
ਠੀਕ ਆ, ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।